ਆਓ ਹੁਣ ਬੜੇ ਪਿਆਰ ਦੇ ਨਾਲ ਆਪ ਇਹ ਕਵਿਤਾ ਸੁਣੀਏ ਕਿ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਆ। ਖਾਲਸੇ ਪੰਥ ਵਿੱਚ ਪ੍ਰਗਟ ਸ਼ਬਦ ਦੀ ਬੜੀ ਮਹਾਨਤਾ, ਜਿਹੜਾ ਸਦੀਵੀ ਰਹਿੰਦਾ। ਗੁਰੂ ਨਾਨਕ ਸਾਹਿਬ ਦੀ ਸਿਫਤ ਕਰਕੇ ਜਿਵੇਂ ਦੌਲਤਾਂ ਦਾਈ ਰਿਸ਼ੀ ਕਲਿਆਣ ਦਾਸ ਮਹਿਤਾ ਪਟਵਾਰੀ ਸਾਹਿਬ ਨੂੰ ਖੁਸ਼ੀ ਦੀ ਖਬਰ ਦੇ ਰਹੀ ਹੈ, ਉਹ ਕਵਿਤਾ ਆਪ ਸੁਣੀਏ ਵੀ SarabKalaSamrathSatguru ਪ੍ਰਗਟ ਹੋਏ ਨੇ, ਦੌਲਤਾਂ ਦਾਈ ਖੁਸ਼ੀ ਦੀ ਖਬਰ ਇਉਂ ਦੇ ਰਹੀ।
ਹੋ ਤੱਕ ਦੌਲਤਾਂ ਦਾਈ ਸਤਿਗੁਰ ਦੀਨ ਦਿਆਲੂ ਨੂੰ, ਹੋ ਲੱਗੀ ਦੇਣ ਵਧਾਈਆਂ ਆ ਕੇ ਮਹਿਤਾ ਕਾਲੂ ਨੂੰ।
ਹੋ ਮਾਂ ਤ੍ਰਿਪਤਾ ਦੀ ਗੋਦ ਵਿਖੇ ਜੋ ਰਹੇ ਸਮੋਏ ਨੇ, ਹੋ SarabKalaSamrathSatguru ਪ੍ਰਗਟ ਹੋਏ ਨੇ।
ਓ ਧੰਨ ਹੈ ਮਾਤਾ ਤ੍ਰਿਪਤਾ, ਧੰਨ ਤੁਸੀਂ ਪਟਵਾਰੀ ਜੀ, ਹੋ ਘਰ ਜਿਨ੍ਹਾਂ ਦੇ ਪ੍ਰਗਟ ਹੋਈ ਜੋਤ ਨਿਆਰੀ ਜੀ।
ਹੋ ਤੱਕ ਤੱਕ ਹੁਸਨ ਜਮਾਲ ਨੈਣ ਨਾ ਰਜਦੇ ਦੋਏ ਨੇ, ਹੋ SarabKalaSamrathSatguru ਪ੍ਰਗਟ ਹੋਏ ਨੇ।
ਓ ਆ ਹੱਥਾਂ ਵਿੱਚ ਜਨਮੇ, ਆ ਹੱਥਾਂ ਵਿੱਚ ਜਨਮੇ, ਹੋਈ ਆ ਹੱਥਾਂ ਵਿੱਚ ਜਨਮੇ ਮੇਰੇ ਬਾਲ ਬਥੇਰੇ ਨੀ, ਹੋ ਪਰ ਮੇਰਾ ਮਨ ਮੋਹ ਲਿਆ ਨੂਰੀ ਬਾਲਕ ਤੇਰੇ ਨੀ।
ਹੋ ਖੁਸ਼ੀਆਂ ਮਹਿਕ ਮੁਹੱਬਤ ਜਾਂਦੇ ਨਹੀਂ ਲਕੋਏ ਨੇ, ਹੋ SarabKalaSamrathSatguru ਪ੍ਰਗਟ ਹੋਏ ਨੇ।
ਓ ਮਾਤ ਗਰਭ ਚੋਂ ਜਦ ਕੋਈ ਬਾਲਕ ਜੱਗ 'ਚ ਆਉਂਦਾ ਹੈ, ਓਏ ਉਹ ਰੋਂਦਾ ਪਰ ਹੱਸ ਹੱਸ ਕੇ ਜੱਗ ਖੁਸ਼ੀ ਮਨਾਉਂਦਾ ਹੈ।
ਉਹ ਇਹ ਤਾਂ ਖਿੜ ਖਿੜ ਹੱਸੇ ਭੋਰਾ ਵੀ ਨਾ ਰੋਏ ਨੇ, ਹੋ SarabKalaSamrathSatguru ਪ੍ਰਗਟ ਹੋਏ ਨੇ।
ਓ ਮੁਖੜੇ ਦਾ ਚਮਕਾਰਾ, ਮੁਖੜੇ ਦਾ ਚਮਕਾਰਾ, ਹੋ ਮੁਖੜੇ ਦਾ ਚਮਕਾਰਾ ਸੂਰਜ ਚੰਨ ਕਰੋੜ ਦਾ, ਹੋ ਦਰਸ਼ਨ ਇਹਦਾ ਜਨਮ ਜਨਮ ਦੇ ਦੁਖੜੇ ਤੋੜਦਾ।
ਹੋ ਤੱਕ ਜਿਨ੍ਹਾਂ ਨੂੰ ਪਾਪ ਜਗਤ ਦੇ ਜਾਂਦੇ ਧੋਏ ਨੇ, ਹੋ SarabKalaSamrathSatguru ਪ੍ਰਗਟ ਹੋਏ ਨੇ।
ਓ ਰਾਮ ਕ੍ਰਿਸ਼ਨ ਤੋਂ ਲੱਗਦਾ ਮੈਨੂੰ ਸੋਹਣਾ ਮਨ ਮੋਹਣਾ, ਹੋ ਇਹਦੇ ਵਰਗਾ ਹੋਰ ਕਿਸੇ ਤੇ ਹੁਸਨ ਨਹੀਂ ਹੋਣਾ।
ਹੋ ਆਪ ਨਰਾਇਣ ਵਿੱਚ ਨਨਕਾਣੇ ਆਣ ਖਲੋਏ ਨੇ, ਹੋ SarabKalaSamrathSatguru ਪ੍ਰਗਟ ਹੋਏ ਨੇ।
ਹੋ ਮਿਟ ਗਈਆਂ ਸਭ ਭੁੱਖਾਂ, ਮਿਟ ਗਈਆਂ ਸਭ ਭੁੱਖਾਂ, ਹੋ ਮਿਟ ਗਈਆਂ ਸਭ ਭੁੱਖਾਂ, ਸਭ ਮਿਲ ਗਈਆਂ ਦੌਲਤਾਂ, ਹੋ ਪਾ ਕੇ ਦਰਸ਼ਨ ਦੌਲਤ ਅੱਜ ਮੈਂ ਹੋ ਗਈ ਦੌਲਤਾਂ।
ਹੋ ਹੋ ਗਈ ਮੈਂ ਵਡਭਾਗੀ, ਹੋ ਗਈ ਮੈਂ ਵਡਭਾਗੀ, ਹੋ ਗਈ ਮੈਂ ਵਡਭਾਗੀ, ਕਰਮ ਅੱਜ ਜਾਗੇ ਸੋਏ ਨੇ, ਹੋ ਕਲਾ ਸਮਰੱਥ ਸਤਿਗੁਰੂ ਪ੍ਰਗਟ ਹੋਏ ਨੇ।
ਹੋ ਲਾਡੀ ਪ੍ਰੀਤ ਤੇ ਦੀਪ ਜਦੋਂ ਇਹ ਕਥਾ ਸੁਣਾਵਣਗੇ, ਹੋ ਕਾਵ ਕਲਾ ਦੇ ਹਾਰ ਗੁਰਾਂ ਦੇ ਕੰਠ ਸਜਾਵਣਗੇ।
ਹੋ ਸ਼ਬਦ ਮੋਤੀਆਂ ਵਰਗੇ ਜੋ ਇਕਸਾਰ ਪਰੋਏ ਨੇ।
ਹੋ SarabKalaSamrathSatguru ਪ੍ਰਗਟ ਹੋਏ ਨੇ।
SarabKalaSamrathSatguru ਪ੍ਰਗਟ ਹੋਏ ਨੇ। ਦੌਲਤਾਂ ਦਾਈ ਨੇ ਇਹ ਖੁਸ਼ੀ ਦਾ ਖਬਰ ਪਟਵਾਰੀ ਸਾਹਿਬ ਨੂੰ ਦਿੱਤਾ। ਇਹ ਖੁਸ਼ੀ ਦੀ ਖਬਰ ਚਾਰੇ ਪਾਸੇ ਪਹੁੰਚੀ।